ਦੋਸਤੋ, ਅਸੀਂ ਆਪਣੇ ਚੈਨਲ ਉੱਤੇ ਸਰੀਰ ਨਾਲ ਸੰਬੰਧਿਤ ਬਿਮਾਰੀਆਂ ਨਾਲ ਸੰਬੰਧਿਤ ਵੀਡੀਓ ਪਾਉਂਦੇ ਰਹਿੰਦੇ ਹਾਂ, ਪਰ ਇੱਥੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਹਾਂ ਕਿ ਨੀਮ ਹਕੀਮ ਖ਼ਤਰਾਏ ਜਾਨ। ਕੋਈ ਵੀ ਦਵਾਈ ਲੈਣ ਤੋਂ ਪਹਿਲਾਂ, ਕਿਸੇ ਵੀ ਬਿਮਾਰੀ ਦੀ ਮੈਡੀਸਨ ਖਾਣ ਤੋਂ ਪਹਿਲਾਂ, ਚਾਹੇ ਉਹ ਆਯੁਰਵੈਦ ਹੈ, ਚਾਹੇ ਉਹ ਇੰਗਲਿਸ਼ ਮੈਡੀਸਨ ਹੈ, ਚਾਹੇ ਉਹ ਹੋਮਿਓਪੈਥੀ ਹੈ, ਚਾਹੇ ਉਹ ਕੋਈ ਵੀ ਪੈਥੀ ਹੈ, ਕਿਸੇ ਕੁਆਲੀਫਾਈਡ ਡਾਕਟਰ ਜਾਂ ਕੁਆਲੀਫਾਈਡ ਆਯੁਰਵੈਦਿਕ ਵੈਦ ਦੇ ਕੋਲੋਂ ਹੀ, ਦੀ ਨਿਗਰਾਨੀ ਵਿੱਚ ਹੀ ਦਵਾਈ ਖਾਣੀ ਚਾਹੀਦੀ ਹੈ ਜਾਂ ਕਿਸੇ ਚੰਗੇ ਕੁਆਲੀਫਾਈਡ ਡਾਕਟਰ ਕੋਲੋਂ ਹੀ ਉਸ ਕਿਸੇ ਵੀ ਬਿਮਾਰੀ ਦਾ ਇਲਾਜ ਕਰਾਉਣਾ ਚਾਹੀਦਾ ਹੈ, ਕਿਉਂਕਿ ਆਪਾਂ ਟੋਟਕੇ ਸੁਣ ਕੇ, ਅਖਬਾਰਾਂ 'ਚ ਪੜ੍ਹ ਕੇ, ਨੈਟ ਤੇ ਚੈੱਕ ਕਰਕੇ ਉਸ ਚੀਜ਼ ਦੇ ਸਿਰੇ ਤੇ ਨਹੀਂ ਪਹੁੰਚ ਸਕਦੇ, ਕਿਉਂਕਿ ਹਰ ਦਵਾਈ ਦਾ ਲਿਖਿਆ ਵੇਖ ਕੇ ਤੁਸੀਂ ਕੋਈ ਵੀ ਇੰਗਲਿਸ਼ ਜਾਂ ਆਯੁਰਵੇਦ ਜਾਂ ਕੋਈ ਵੀ ਮੈਡੀਸਨ ਨਹੀਂ ਲੈਣੀ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇੰਨਾ ਹੀ ਹੈ ਕਿ ਕੋਈ ਵੀ ਦਵਾਈ ਲੈਣ ਤੋਂ ਪਹਿਲਾਂ ਕਿਸੇ ਡਾਕਟਰ ਵੈਦ ਨਾਲ ਜ਼ਰੂਰ ਸਲਾਹ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।